ਇਹ ਰੇਲਵੇ ਦੇ ਐਕਸਲ ਹੁੰਦੇ ਆ ਜੀ ਆਹ ਵਾਲੇ।
ਅੱਛਾ ਜੀ, ਇਹ ਰੇਲਵੇ ਦੇ।
ਹਾਂਜੀ।
ਠੀਕ ਹੈ ਜੀ।
ਇਹ ਭਾਰੀ ਟਰਾਲੀਆਂ ਜਿਨ੍ਹਾਂ ਨੇ 300 400 ਕੁਇੰਟਲ ਪਾਣਾ ਹੁੰਦਾ ਹੈ, ਅੱਜ ਕੱਲ ਭਾਰੇ ਟਰਾਲੀ। ਰੇਟ ਸਾਡੇ ਕੋਲ ਹੋਲਸੇਲ ਮਿਲੂਗਾ।
ਠੀਕ ਹੈ, ਸੁਣ ਲਓ ਭਾਜੀ ਦੀ ਗੱਲ, ਕਹਿੰਦੇ ਵੀ ਰੇਟ ਜਿਹੜਾ ਆਪਣੇ ਕੋਲ ਹੋਲਸੇਲ ਵਾਲਾ ਹੈ ਜੀ। ਲਓ ਜੀ, ਇਹ ਟਰਾਲੀਆਂ ਦੀਆਂ ਹੁੱਕਾਂ। ਇਹ ਭਾਜੀ ਮਿਨੀਮਮ ਕਿੰਨੇ ਪ੍ਰਾਈਸ ਤੋਂ ਸ਼ੁਰੂ ਅਕੋਰਡਿੰਗਲੀ?
ਇਹ ਵੀਰ ਜੀ 75 80 ਰੁਪਏ ਕਿਲੋ ਹੁੰਦੀ ਹੈ। ਇਹ ਬੈਲਰ ਮਸ਼ੀਨ ਦੇ ਆ ਜੀ।
ਅੱਛਾ ਜੀ, ਇਹ ਬੇਲਰ ਮਸ਼ੀਨ ਜਿਹੜੀ ਹੁੰਦੀ ਆ।
ਹਾਂਜੀ।
ਠੀਕ ਹੈ ਜੀ। ਇਹ ਵੀ ਤੁਸੀਂ ਸਾਰਾ ਪੂਰਾ ਸੈੱਟ ਹੀ ਤਿਆਰ ਕਰਕੇ ਦਿੰਦੇ ਹੋ? ਕਿਹੜੇ ਜੀ?
ਟੀ ਗੁੱਡੀ ਦੇ ਆ, ਟੀ ਗੁੱਡੀ ਕਹਿੰਦੇ ਆ ਇਹਨਾਂ ਨੂੰ।
ਟੀ ਗੁੱਡੀ ਕਹਿੰਦੇ, ਹਾਂਜੀ।
ਇਹ 1016 ਦੇ ਵਿੱਚ ਮਿਲ ਜਾਏਗਾ ਤੁਹਾਨੂੰ। ਇਹਦਾ ਬਹੁਤ ਟ੍ਰੈਂਡ ਹੈ ਅੱਜ ਕੱਲ।
ਆਹ ਚੈੱਕ ਕਰੋ, ਆਹ ਬੂਮ ਸਪਰੇਅਰ ਦੇ ਲੱਗਣ ਵਾਲੇ ਬਰੀਕ ਟਾਇਰ ਨੇ। ਜਿਵੇਂ ਆਪਾਂ ਨੂੰ ਪਤਾ ਵੀ ਫਸਲਵਾੜੀ ਦੀ ਜਿਹੜੀ ਆਪਾਂ ਫਸਲ ਲਾਈ ਹੁੰਦੀ ਹੈ, ਉਹਦੇ ਵਿੱਚ ਜਦੋਂ, ਲਓ ਜੀ, ਟਰਾਲੀਆਂ ਦੇ ਟਾਇਰ ਨੇ ਆ 60-70% ਕੰਡੀਸ਼ਨ ਵਾਲੇ ਤੁਹਾਨੂੰ ਮਿਲ ਜਾਣਗੇ। ਇਹ ਮੈਂ ਕਿਹਾ ਇੱਕ ਵਾਰੀ ਇਹ ਵੀ ਦਿਖਾ ਦਾਂ, ਕਰ ਲਓ ਚੈੱਕ ਜੀ। ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ ਜੀ। ਜਿਵੇਂ ਕਿ ਤੁਹਾਨੂੰ ਪਤਾ, ਆਪਣਾ ਹਰ ਇੱਕ ਵਲੌਗ ਇਨਫੋਰਮੇਸ਼ਨਲ ਹੁੰਦਾ ਹੈ ਤੇ ਅੱਜ ਵੀ ਤੁਹਾਨੂੰ ਇੱਕ ਬੜੀ ਵਧੀਆ ਇਨਫੋਰਮੇਸ਼ਨ ਦੇਣ ਲੱਗੇ ਹਾਂ ਅੱਜ ਦੇ ਵਲੌਗ ਦੇ ਵਿੱਚ ਵੀ ਕਿੱਥੋਂ ਕੀ ਮਿਲਦਾ ਹੈ। ਸੋ ਅੱਜ ਆਪਾਂ ਖੜੇ ਹਾਂ ਜੀ ਪਟਿਆਲੇ ਕਬਾੜੀ ਮਾਰਕੀਟ। ਸਭ ਤੋਂ ਪਹਿਲਾਂ ਜਿਹੜੀ ਥਾਂ ਮੈਂ ਖੜਾ ਉਹਦਾ ਐਡਰੈਸ ਸੁਣ ਲਓ ਜੀ, ਪਟਿਆਲਾ ਕਬਾੜੀ ਮਾਰਕੀਟ, ਜਿੱਥੇ ਤੁਹਾਨੂੰ ਆਪਾਂ ਅੱਜ ਬਹੁਤ ਹੀ ਵਧੀਆ ਵਧੀਆ ਜਿਹੜਾ ਸੈਕਿੰਡ ਹੈਂਡ ਸਮਾਨ ਮਿਲਦਾ ਜਾਂ ਨਵਾਂ ਮਿਲਦਾ, ਤੁਹਾਨੂੰ ਵਿਖਾਉਣ ਜਾ ਰਹੇ ਹਾਂ। ਤੇ ਸ਼ਾਪ ਹੈਗੀ ਹੈ ਜੀ ਚੰਨੀ ਸਾਨੀ ਟਾਇਰ 175 ਨੰਬਰ ਜੀ। ਨੋਟ ਕਰ ਲਓ, ਚੰਨੀ ਸਾਨੀ ਟਾਇਰ 175 ਨੰਬਰ। ਤੇ ਇੱਥੇ ਤੁਹਾਨੂੰ ਮਿਲਣ ਜਾ ਰਹੇ ਨੇ ਜੀ ਟਰਾਲੀਆਂ ਦੇ ਰਿਮ, ਟਰਾਲੀਆਂ ਦੇ ਹਿੱਸੇ, ਹਿੱਸੇ ਵੀ ਜਿਹੜੇ ਰੇਲ ਦੇ ਬਣੇ ਹੁੰਦੇ ਨੇ ਉਹ ਮਿਲਣ ਜਾ ਰਹੇ ਨੇ ਜੀ। ਤੇ ਉਹ ਤੁਸੀਂ ਸਾਰਾ ਵਲੌਗ ਐਂਡ ਤੱਕ ਦੇਖਿਓ। ਹੋਰ ਵੀ ਕਾਫੀ ਸਮਾਨ ਹੈ ਇਹਨਾਂ ਕੋਲ, ਜਿਵੇਂ ਕਿ ਰੇੜੇ ਵਗੈਰਾ ਹੁੰਦੇ ਨੇ, ਰੇਹੜੀਆਂ, ਉਹਨਾਂ ਦੇ ਜਿਹੜੇ ਐਕਸਲ ਕਹਿ ਲਓ ਜਾਂ ਹਿੱਸੇ ਕਹਿ ਲਓ, ਉਹ ਮਿਲਣਗੇ। ਤੇ ਟਾਇਰ ਨੇ ਟਰੈਕਟਰਾਂ ਦੇ ਮੋਡੀਫਾਈ ਕੀਤੇ ਹੋਏ। ਬਾਕੀ ਅੰਦਰ ਜਾ ਕੇ ਬਾਈ ਜੀ ਹੋਰਾਂ ਨਾਲ ਮੁਲਾਕਾਤ ਕਰਦੇ ਆਂ ਤੇ ਫਿਰ ਤੁਹਾਨੂੰ ਨਾਲ ਨਾਲ ਦਿਖਾਉਂਦੇ ਆ ਜੀ ਸਾਰਾ ਸਮਾਨ। ਹੋਰ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ।
ਵਧੀਆ ਚੱਲ ਰਿਹਾ ਜੀ?
ਬਹੁਤ ਵਧੀਆ ਜੀ।
ਚਲੋ ਵਧੀਆ ਚਾਹੀਦਾ। ਤੇ ਭਾਜੀ, ਆਪਾਂ ਸਭ ਤੋਂ ਪਹਿਲਾਂ ਆਪਾਂ ਜਿਵੇਂ ਦੇਖ ਰਹੇ ਹਾਂ ਜੀ ਹਿੱਸੇ ਪਏ ਨੇ ਟਰਾਲੀਆਂ ਦੇ, ਇਹਨਾਂ ਬਾਰੇ ਸਾਨੂੰ ਕੁਝ ਦੱਸੋ ਵੀ ਕਿੰਨੇ ਤੋਂ ਸਟਾਰਟ ਹੈ ਤੇ ਹਿੱਸੇ ਪਏ ਨੇ ਇੱਧਰ ਆ, ਇਹਦੇ ਬਾਰੇ ਕੁਝ ਜਾਣਕਾਰੀ ਦਿਓ ਜਿਹੜਾ ਇੱਧਰ ਸਮਾਨ ਪਿਆ ਜੀ ਇਹ।
ਇਹ ਟਰਾਲੀਆਂ ਦੀ ਹੱਬ ਹੈ ਜੀ।
ਇਹ ਹੱਬਾਂ ਆ ਗਈਆਂ ਜੀ ਟਰਾਲੀਆਂ ਦੀਆਂ।
ਹਾਂਜੀ, ਇਹ ਫੋਰਜਿੰਗ ਹੱਬ ਕਹਿੰਦੇ ਆ ਇਹਨਾਂ ਨੂੰ। ਆਹ ਸਾਰੀ ਜਿਹੜੀ ਫੋਰਜਿੰਗ ਹੱਬ ਹੈ ਪਿਓਰ ਸਟੀਲ ਦੀ।
ਹਾਂਜੀ ਹਾਂਜੀ, ਇਹ ਸਟੀਲ ਦੀ ਹੈ ਪਿਓਰ ਸਾਰੀ, ਆ ਵੀ ਤੇ ਉਹ ਵੀ?
ਹਾਂਜੀ ਹਾਂਜੀ, ਪਿਓਰ ਸਟੀਲ ਦੀ ਹੁੰਦੀ ਹੈ। ਇਹਦੇ ਚ ਕੋਈ ਦੇਗ ਮਿਕਸ ਨਹੀਂ ਹੁੰਦੀ, ਪਿਓਰ ਸਟੀਲ ਦੀ ਹੱਬ ਹੈ। ਇਹ ਮੇਨ ਰੇਲਵੇ ਦੇ ਐਕਸਲ ਨੂੰ ਜਾਂ ਭਾਰੀ ਜਿਨ੍ਹਾਂ ਨੇ ਸਮਾਨ ਢੋਣਾ ਹੈ, ਉਹਨਾਂ ਚ ਪੈਂਦੀ ਹੈ ਜਗ੍ਹਾ।
ਓਕੇ ਜੀ। ਤੇ ਪਹਿਲਾਂ ਆਪਾਂ ਨੂੰ ਇਹ ਦੱਸੋ ਇਹਨਾਂ ਐਕਸਲ ਬਾਰੇ, ਇੱਕ ਤਾਂ ਉਹ ਪਏ ਨੇ ਗ੍ਰੀਨ ਵਾਲੇ ਤੇ ਇੱਕ ਆਹ ਗੋਲ ਪਿਆ, ਇਹਨਾਂ ਦੇ ਵਿੱਚ ਕੀ ਅੰਤਰ ਹੈ?
ਇਹ ਰੇਲਵੇ ਦੇ ਐਕਸਲ ਹੁੰਦੇ ਆ ਜੀ ਆਹ ਵਾਲੇ।
ਅੱਛਾ ਜੀ, ਇਹ ਰੇਲਵੇ ਦੇ।
ਹਾਂਜੀ।
ਠੀਕ ਹੈ ਜੀ।
ਇਹ ਭਾਰੀ ਟਰਾਲੀਆਂ ਜਿਨ੍ਹਾਂ ਨੇ 300 400 ਕੁਇੰਟਲ ਪਾਣਾ ਹੁੰਦਾ ਹੈ, ਅੱਜ ਕੱਲ ਭਾਰੇ ਟਰਾਲੇ ਬਣ ਰਹੇ ਆ।
ਹਾਂਜੀ, ਭਾਰੇ ਬਣਦੇ ਨੇ।
ਹਾਂਜੀ ਹਾਂਜੀ, ਉਹਨਾਂ 'ਚ ਆਹ ਰੇਲਵੇ ਐਕਸਲ ਪੈਂਦੇ ਆ।
ਜਿਵੇਂ ਕਮਾਦ ਕਮੂਦ ਜਿਨ੍ਹਾਂ ਨੇ ਮਤਲਬ ਲਾਇਆ ਹੁੰਦਾ, ਗੰਨਾ ਲੱਦਣਾ, ਉਹਨਾਂ ਦੀਆਂ ਟਰਾਲੀਆਂ ਦੇ ਵਿੱਚ।
ਫੁੱਲ ਗਾਰੰਟੀ ਹੈ, ਜਿੰਨਾ ਮਰਜ਼ੀ ਵਜ਼ਨ ਪਾ ਲੈਣ, 400 ਕੁਇੰਟਲ, 500 ਕੁਇੰਟਲ, ਜਿੰਨਾ ਮਰਜ਼ੀ ਵਜ਼ਨ ਪਾ ਲੈਣ, ਫੁੱਲ ਗਾਰੰਟੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੇ ਆਹ ਪਏ ਨੇ ਜੀ, ਇਹ ਨਾਰਮਲ ਵਾਸਤੇ ਨੇ ਹਰੇ?
ਇਹ ਛੋਟੇ ਟਰਾਲੀਆਂ ਵਾਸਤੇ, ਕੋਈ 6.5 ਫੁੱਟੀ, 7 ਫੁੱਟੀ, ਜਿਨ੍ਹਾਂ ਨੇ 200 ਕੁਇੰਟਲ, 150 ਕੁਇੰਟਲ ਪਾਣਾ ਹੈ।
ਓਕੇ।
ਸਾਡੇ ਕੋਲ ਮੇਨਲੀ ਐਕਸਲ 3 ਇੰਚੀ, 2.5 ਇੰਚੀ ਤੋਂ ਸਟਾਰਟ ਹੋ ਜਾਂਦਾ ਹੈ।
ਅੱਛਾ ਜੀ।
ਤੇ 3.5 ਇੰਚੀ, 4 ਇੰਚੀ, 5 ਇੰਚੀ।
ਠੀਕ ਹੈ ਜੀ।
ਹਾਂਜੀ, ਤੇ ਉਸ ਤੋਂ ਬਾਅਦ ਰੇਲਵੇ ਦੇ
ਕਹਿੰਦਾ ਜਿਹੜਾ ਮੇਨਲੀ ਜਿਹੜੇ ਜੋ ਚੱਲਦੇ ਸਟੈਂਡਰਡ ਸਾਈਜ਼, ਉਹ ਤੁਹਾਡੇ ਕੋਲ ਅਵੇਲੇਬਲ ਨੇ?
ਸਾਰੇ, ਜਿਹੜਾ ਮਰਜ਼ੀ, ਜੇ ਆਰਡਰ ਤੇ ਵੀ ਤਿਆਰ ਕਰਨੇ ਆ, ਅਸੀਂ ਉਹ ਵੀ ਕਰ ਦਿੰਦੇ ਹਾਂ।
ਠੀਕ ਹੈ ਜੀ। ਤੇ ਭਾਜੀ, ਜਿਵੇਂ ਆਪਾਂ ਵੇਖਦੇ ਹਾਂ ਪ੍ਰਾਈਸ ਦੀ ਗੱਲ ਆ ਜਾਂਦੀ ਹੈ ਨਾ ਬੜਾ, ਤੇ ਪ੍ਰਾਈਸ ਬਾਰੇ ਦੱਸੋ ਤੁਹਾਡੀ, ਕਿਉਂਕਿ ਵੇਖੋ ਬੜੀ ਥਾਵਾਂ ਤੋਂ ਇੱਕੋ ਜਿਹੀਆਂ ਚੀਜ਼ਾਂ ਮਿਲ ਜਾਂਦੀਆਂ ਨੇ, ਹਨਾ? ਮੇਰੇ ਕਹਿਣ ਦਾ ਭਾਵ ਤੁਸੀਂ ਸਮਝੇ ਹੋਵੋਗੇ।
ਹਾਂਜੀ ਹਾਂਜੀ
ਆਪਣੇ ਪ੍ਰਾਈਸ ਦੀ ਕੀ ਸਪੈਸੀਫਿਕੇਸ਼ਨ ਹੈ, ਜਿਹੜਾ ਆਪਾਂ ਕਹੀਏ ਵੀ ਆਪਾਂ ਨੂੰ ਇੱਥੇ ਆਮ ਥਾਂ ਤੋਂ ਸਸਤਾ ਮਿਲੂਗਾ, ਉਹ ਤੁਸੀਂ ਦੱਸੋ ਵੀ ਕੀ ਅੰਤਰ ਹੈ ਪ੍ਰਾਈਸ ਦਾ।
ਸਾਡਾ ਹੈਗਾ ਭਾਜੀ ਹੋਲਸੇਲ। ਅਸੀਂ ਟਰਾਲੀ ਐਕਸਲ ਦਾ ਕਰਦੇ ਹਾਂ ਹੋਲਸੇਲ ਬਿਲਕੁਲ।
ਓਕੇ ਜੀ।
ਠੀਕ ਹੈ ਜੀ। ਜੇ ਤੁਸੀਂ ਬਾਹਰਲੇ ਸ਼ਹਿਰਾਂ ਚ ਲਓਗੇ, ਲੁਧਿਆਣੇ ਤੋਂ, ਜਲੰਧਰ, ਅੰਮ੍ਰਿਤਸਰ ਤੋਂ, ਉਹਨਾਂ ਦੇ ਰੇਟ ਹੈਗੇ ਆ ਬਹੁਤ ਹਾਈ।
ਓਕੇ, ਪੱਕੀ ਗੱਲ ਹੈ ਜੀ?
ਪੱਕੀ, ਫੁੱਲ ਗਾਰੰਟੀ ਹੈ।
ਆਪਣਾ ਘੱਟ ਮਿਲੂਗਾ ਇੱਥੇ ਰੇਟ ਦੀ?
ਬਿਲਕੁਲ, ਰੇਟ ਸਾਡੇ ਕੋਲ ਹੋਲਸੇਲ ਮਿਲੂਗਾ।
ਠੀਕ ਹੈ, ਸੁਣ ਲਓ ਭਾਜੀ ਦੀ ਗੱਲ, ਕਹਿੰਦੇ ਵੀ ਰੇਟ ਜਿਹੜਾ ਆਪਣੇ ਕੋਲ ਹੋਲਸੇਲ ਵਾਲਾ ਹੈ ਜੀ। ਤੇ ਇੱਕ ਵਾਰੀ ਭਾਜੀ ਥੋੜਾ ਜਿਹਾ ਤੁਸੀਂ ਐਡਰੈਸ ਦੱਸ ਦਿਓ, ਸਮ ਟਾਈਮ ਦੁਬਾਰਾ ਪੁੱਛ ਲੈਂਦੇ ਨੇ, ਆਪਣੇ ਹਿਸਾਬ ਨਾਲ ਦੱਸ ਦਿਓ ਕਬਾੜੀ ਮਾਰਕੀਟ।
ਆਪਣੀ ਭਾਜੀ ਟਰੈਕਟਰ ਮਾਰਕੀਟ ਹੈ ਪਟਿਆਲੇ।
ਹਾਂਜੀ।
175 ਨੰਬਰ ਸ਼ਾਪ ਹੈ।
ਜੀ ਜੀ
ਚੰਨੀ ਸਾਨੀ ਟਾਇਰ ਦੇ ਨਾਮ ਤੋਂ ਹੈ।
ਓਕੇ ਜੀ।
ਸ਼ਾਪ ਨੰਬਰ 175।
ਠੀਕ ਹੈ ਜੀ। ਲਓ ਜੀ, ਸ਼ਾਪ ਨੰਬਰ 175 ਤੇ ਚੰਨੀ ਸਾਨੀ ਟਾਇਰ ਦੇ ਨਾਮ ਤੋਂ ਹੈ ਜੀ। ਬਹੁਤ ਈਜ਼ੀਲੀ ਤੁਸੀਂ ਲੱਭ ਲੋਗੇ। ਆਹ ਵੇਖੋ, ਬਾਹਰ ਸੜਕ ਸਾਹਮਣੇ ਇਹਨਾਂ ਦੇ ਜਾਂਦੀ ਹੈ, ਖੁੱਲਾ ਥਾਂ ਹੈ, ਤੁਸੀਂ ਆਪਦੀ ਗੱਡੀ ਤੇ ਵੀ ਆ ਸਕਦੇ ਹੋ। ਤੇ ਭਾਜੀ ਹੁਣ ਇਹਨਾਂ ਬਾਰੇ ਦੱਸੋ, ਹੱਬਾਂ ਬਾਰੇ ਤੁਸੀਂ ਕਹਿ ਰਹੇ ਜੀ।
ਇਹ ਟਰਾਲੀ ਦੀ ਹੱਬ ਹੈ ਜੀ।
ਅੱਛਾ ਜੀ।
ਹਾਂਜੀ, ਇਹ ਫੋਰਜਿੰਗ ਹੱਬ ਆਂਦੀ ਹੈ ਸਾਰੀ।
ਓਕੇ ਜੀ।
ਇਹ ਮੇਨ ਰੇਲਵੇ ਦੇ ਐਕਸਲ, ਹੈਵੀ ਐਕਸਲ ਦੇ ਵਿੱਚ ਯੂਜ਼ ਹੁੰਦੀ ਹੈ।
ਅੱਛਾ ਜੀ, ਇਹ ਹੈ ਵੀ ਰੇਲਵੇ ਵਾਲੀਆਂ ਨੇ ਜੀ ਜਿਹੜੀਆਂ ਇਹ ਆਪ ਤਿਆਰ ਕੀਤੀਆਂ?
ਨਹੀਂ, ਨਹੀਂ, ਨਹੀਂ। ਰੇਲਵੇ 'ਚ ਤਾਂ ਬੁਸ਼ ਪੈਂਦੇ ਆ, ਉਹਨਾਂ 'ਚ ਹੱਬਾਂ ਨਹੀਂ ਪੈਂਦੀਆਂ।
ਓਕੇ ਜੀ।
ਬਸ ਹੀ ਅਸੀਂ ਉਹ ਸਾਈਜ਼ ਬਣਾ ਕੇ ਸਾਈਡਾਂ ਤੋਂ ਬੈਰਿੰਗ ਪਾ ਕੇ ਇਹ ਹੱਬਾਂ ਪੈਂਦੀਆਂ ਕਰ ਦਿੰਦੇ ਆ।
ਅੱਛਾ ਜੀ।
ਬਾਈ ਇੱਕ ਵਾਰ ਪਾ ਲਈ, ਲਾਈਫ ਟਾਈਮ ਇਹਦੀ ਗਾਰੰਟੀ ਹੈ, 10-15 ਸਾਲ ਤਾਂ ਹਿਲਦਾ ਹੀ ਨਹੀਂ ਹੈ।
ਮਜ਼ਬੂਤੀ ਦੀ?
ਪੂਰੀ ਮਜ਼ਬੂਤੀ।
ਓਕੇ ਜੀ, ਠੀਕ ਹੈ। ਚਲੋ ਜੀ, ਇਹ ਤੇ ਆ ਗਈਆਂ ਹੱਬਾਂ ਆ ਗਈਆਂ।
ਸਾਰੀਆਂ ਹੱਬਾਂ ਹੀ ਹੈ ਜੀ, ਤੁਸੀਂ ਦਿਖਾ ਸਕਦੇ
ਲਓ ਜੀ, ਆ ਚੱਕੋ, ਆ ਭੰਡਾਰ ਹੈ ਜੀ ਪੂਰਾ ਹੱਬਾਂ ਦਾ, ਤੁਸੀਂ ਦੇਖ ਲਓ। ਬਾਈ ਜੀ ਕਹਿੰਦੇ ਤੁਸੀਂ ਇੱਕ ਵਾਰੀ ਜਿਹੜੀ ਚੀਜ਼ ਇੱਥੇ ਲੈਣ ਆ ਗਏ ਨਾ, ਨਿਰਾਸ਼ ਨਹੀਂ ਜਾਓਗੇ, ਤੇ ਤੁਹਾਨੂੰ ਬਸ ਦੱਸਣ ਦੀ ਲੋੜ ਹੈ ਤੇ ਸਾਹਮਣੇ ਹਾਜ਼ਰ ਹੈ ਜੀ। ਲਓ, ਤੇ ਇੱਧਰ ਆ ਐਕਸਲ ਹੀ ਐਕਸਲ ਨੇ ਜੀ, ਢੇਰ ਲੱਗੇ ਪਏ ਨੇ। ਉਹ ਸਾਹਮਣੇ ਵੀ ਕੁਝ ਹੱਬਾਂ ਨੇ ਜੀ। ਆ ਲਓ, ਆ ਲਓ ਜੀ, ਕਰੋ ਚੈੱਕ। ਤੇ ਇੱਧਰ ਵੀ ਉਹ ਭਾਜੀ ਸਾਹਮਣੇ ਕੀ ਬੈਰਿੰਗ ਪਏ ਨੇ, ਕੀ ਪਿਆ, ਉਹਨਾਂ ਬਾਰੇ ਵੀ ਥੋੜਾ ਜਿਹਾ ਜਾਣੂ ਕਰਾਓ ਮੈਨੂੰ।
ਇਹ ਬੈਰਿੰਗ ਨੇ ਜੀ ਜਿਹੜੇ ਇਹਨਾਂ 'ਚ ਪੈਂਦੇ ਨੇ।
ਅੱਛਾ ਅੱਛਾ ਜੀ, ਲਓ ਜੀ। ਅੱਛਾ ਭਾਜੀ, ਜਿਵੇਂ ਇਹ ਤੁਸੀਂ ਬੈਰਿੰਗ ਅਲੱਗ ਤੋਂ ਵੀ ਜੇ ਕਿਸੇ ਨੂੰ ਲੋੜ ਹੋਵੇ ਦੇ ਦਿੰਦੇ ਹੋ ਕਿ ਜਿਵੇਂ ਇਹਨਾਂ ਦੇ ਨਾਲ ਹੀ?
ਦੇ ਦਿੰਦੇ ਆ ਜੀ, ਦੇ ਦਿੰਦੇ ਆ।
ਅੱਛਾ ਜੀ।
ਹਾਂਜੀ।
ਇਹਨਾਂ ਦੇ ਵੀ ਪ੍ਰਾਈਸ ਦੀ ਵੈਰੀ ਮਤਲਬ ਆਪਣਾ?
ਇੱਕ ਆ ਟਰਾਲੀ ਹੁੱਕ ਦਿਖਾ ਸਕਦੇ ਹੋ ਤੁਸੀਂ।
ਅੱਛਾ ਜੀ, ਲਓ ਜੀ, ਇਹ ਟਰਾਲੀਆਂ ਦੀਆਂ ਹੁੱਕਾਂ। ਇਹ ਭਾਜੀ ਮਿਨੀਮਮ ਕਿੰਨੇ ਪ੍ਰਾਈਸ ਤੋਂ ਸ਼ੁਰੂ ਅਕੋਰਡਿੰਗਲੀ?
ਇਹ ਵੀਰ ਜੀ 75-80 ਰੁਪਏ ਕਿਲੋ ਹੁੰਦੀ ਹੈ ਮੇਨਲੀ।
ਅੱਛਾ ਜੀ।
ਹਾਂਜੀ।
ਤੇ ਇਹ ਕਿੰਨੇ ਕਿਲੋ ਦੀ ਹੋਊਗੀ ਤੁਹਾਡੇ ਹਿਸਾਬ ਨਾਲ ਇੱਕ ਅੰਦਾਜ਼ਾ?
ਇਹ ਮੋਟਾਈ ਦੇ ਹਿਸਾਬ ਨਾਲ ਅਲੱਗ-ਅਲੱਗ, ਜਿਹੋ ਜਿਹਾ ਇਹਦਾ ਮੋਟਾਈ ਦੇ ਹਿਸਾਬ ਨਾਲ ਉਹੋ ਜਿਹਾ weight ਹੋਏਗਾ ਇਹਦਾ।
10-12 ਕਿਲੋ ਤੋਂ ਘੱਟ ਤੱਕ ਹੀ ਹੋਣੀ ਹੈ ਕੋਈ ਜੀ, ਹਨਾ?
ਹਾਂਜੀ, ਸਟਾਰਟਿੰਗ ਇੰਨੇ ਤੋਂ ਹੋ ਜਾਂਦੀ ਹੈ।
ਹਾਂਜੀ, ਤੇ ਆ ਛੋਟੀਆਂ ਵੱਡੀਆਂ ਹੁੱਕਾਂ ਭਾਜੀ, ਆ ਛੋਟੀਆਂ ਨੇ ਹੁੱਕਾਂ, ਇਹ ਫਿਰ ਜਿਪਸੀ ਵਾਲੀ ਜਿਹੜੀ ਮਗਰ ਟਰਾਲੀ ਪੈਂਦੀ ਉੱਤੇ ਲੱਗਦੀਆਂ ਹੋਣੀਆਂ ਆਹ ਵਾਲੀਆਂ?
ਹਾਂਜੀ, ਇਹ ਛੋਟੀ ਜਨਰੇਟਰਾਂ ਨੂੰ ਲੱਗਦੀਆਂ ਜੀ ਇਹ।
ਲਓ ਜੀ, ਕੁਛ ਆ ਵੀ ਇੱਥੇ ਥੋੜਾ ਜਿਹਾ ਚਾਨਣ, ਹਾਂ ਜੀ, ਹੁਣ ਠੀਕ ਆ। ਆ ਲਓ ਜੀ, ਆ ਦੇਖੋ, ਕਰੋ ਚੈੱਕ ਜੀ, ਤੁਹਾਨੂੰ ਹਰ ਇੱਕ ਸਾਈਜ਼ ਦੀਆਂ ਜਿਹੜੀਆਂ ਹੁੱਕਾਂ ਅਕੋਰਡਿੰਗਲੀ ਮਿਲ ਜਾਣਗੀਆਂ। ਤੇ ਆਹ ਵੇਖੋ ਟਰਾਲੀ ਦੀਆਂ, ਛੋਟੀ ਟਰਾਲੀ ਦੀਆਂ, ਆਪਣੇ ਹਿਸਾਬ ਨਾਲ ਤੁਸੀਂ ਸਾਈਜ਼ ਦੱਸ ਕੇ ਤੇ ਲਿਜਾ ਸਕਦੇ ਹੋ। ਭਾਜੀ ਤਿਆਰ ਵੀ ਕਰ ਦਿੰਦੇ ਹੋ ਸਪੈਸ਼ਲੀ?
ਹੋ ਜਾਂਦੀ ਹੈ ਭਾਜੀ।
ਅੱਛਾ ਜੀ।
ਜਿਹੜਾ ਮਰਜ਼ੀ ਸਾਈਜ਼ ਤਿਆਰ ਕਰਾ ਸਕਦੇ ਹੋ ਤੁਸੀਂ।
ਤੇ ਭਾਜੀ ਆ ਬੈਰਿੰਗ ਜੀ?
ਹਾਂਜੀ, ਆ ਬੈਰਿੰਗ ਨੇ ਸਾਰੇ, ਨਿਗਾਹ ਮਰਵਾ ਦਿਓ ਤੁਸੀਂ।
ਲਓ ਜੀ, ਆ ਬੈਰਿੰਗ ਟਰਾਲੀਆਂ ਦੇ ਵਿੱਚ ਕੰਮ ਆਉਣਾ।
ਮੇਨਲੀ ਤਾਂ ਅਸੀਂ ਇਹ ਟਰਾਲੀ ਦੇ ਐਕਸਲ ਦੇ ਵਿੱਚ ਹੀ ਫਿੱਟ ਕਰਦੇ ਹਾਂ।
ਅੱਛਾ ਜੀ।
ਸਟਾਕ ਪੂਰਾ ਹੋਏਗਾ ਸਾਡੇ ਕੋਲ।
ਓਕੇ ਜੀ, ਲਓ ਜੀ,
ਆ ਚੱਕਨਟ ਵਗੈਰਾ ਤੁਸੀਂ ਦਿਖਾ ਸਕਦੇ ਹੋ, ਇਹ ਸਾਰਾ ਮਤਲਬ ਹੈਵੀ ਡਿਊਟੀ ਅਸੀਂ ਯੂਜ਼ ਕਰਦੇ ਹਾਂ।
ਕਰੋ ਚੈੱਕ ਜੀ, ਸਮਾਨ ਤਾਂ ਬਹੁਤ ਹੈ ਜੀ।
ਆ ਪਈਆਂ ਜੀ ਹੱਬਾਂ, ਫੋਰਜਿੰਗ ਹੱਬ, ਇਹ ਇੱਧਰ ਨਿਗਾਹ ਮਰਵਾ ਦਿਓ।
ਇੱਕ ਮਿੰਟ, ਲਓ ਜੀ, ਆਹ ਚੈੱਕ ਕਰੋ ਜੀ।
ਇਹ ਵੱਡੇ ਬੈਰਿੰਗ 24 ਨੰਬਰ, 26 ਨੰਬਰ, 22 ਨੰਬਰ।
ਹਾਂਜੀ।
ਸਭ ਤੋਂ ਸਾਰੇ ਵੱਡੇ ਬੈਰਿੰਗ ਵਾਲੇ ਨੇ।
ਲਓ ਜੀ, ਪੂਰਾ ਭੰਡਾਰ ਹੈ ਜੀ ਇੱਧਰ, ਅੱਗੇ ਜਾਇਆ ਨਹੀਂ ਜਾਣਾ, ਸਮਾਨ ਤਾਂ ਬਹੁਤ ਪਿਆ ਇੱਧਰ। ਬਾਕੀ ਸਾਰੇ ਇੱਧਰ ਜਿੱਧਰ ਤੁਹਾਡੇ ਮੈਂ ਕੈਮਰਾ ਹਾਂਜੀ, ਉਹ ਸਾਰੇ ਹਾਂ ਜੀ, ਆਹ ਦੇਖੋ, ਨਵੇਂ ਨੇ ਸਾਰੇ ਬੈਰਿੰਗ।
ਉਹ ਨਵੇਂ ਬੈਰਿੰਗ ਪਏ ਆ ਸਾਰੇ। 700-800 ਬੈਰਿੰਗ ਪਿਆ ਨਵਾਂ।
ਤੇ ਇਹਨਾਂ ਦਾ ਨਾ ਬਹੁਤ ਵੱਡਾ ਪਿੱਛੇ ਕਹਿ ਲਓ ਕਿ ਇੱਕ ਭੰਡਾਰ ਹੈ। ਆ ਟਾਇਰ ਦੇਖੋ ਭਾਜੀ, ਇਹ ਮੋਡੀਫਾਈ ਕਰੇ ਹੋਏ ਨੇ ਆਪਾਂ ਆਪ ਆਹ
ਨਹੀਂ, ਇਹ ਤਾਂ ਨਾਰਮਲ ਹੈ ਜੀ, ਟਰੈਕਟਰ ਦੇ ਮੂਹਰਲੇ ਟਾਇਰ ਨੇ ਨਵੇਂ।
ਅੱਛਾ ਅੱਛਾ, ਨਵੇਂ।
ਇਹ ਨਾਰਮਲ ਹੈ, ਮੋਡੀਫਾਈ ਵਾਲੇ ਤੁਹਾਨੂੰ ਦਿਖਾਵਾਂਗੇ।
ਓਕੇ ਜੀ, ਚਲੋ ਹੁਣ ਆਪਾਂ ਮੋਡੀਫਾਈ ਵਾਲੇ ਟਾਇਰ ਵੀ ਤੇ ਰਿਮ ਭਾਜੀ ਦਿਖਾਓ ਨਾਲੇ ਆਪਾਂ ਨੂੰ ਤੁਸੀਂ।
ਆ ਜਾਓ, ਇੱਧਰ ਆ ਜਾਓ।
ਠੀਕ ਹੈ ਜੀ, ਲਓ ਜੀ, ਹੁਣ ਆਪਾਂ ਦੇਖਦੇ ਹਾਂ ਰਿਮ ਜੀ। ਲਓ ਜੀ, ਆਹ ਟਾਇਰ ਦਿਖਾਉਣ ਲੱਗਾ ਤੁਹਾਨੂੰ ਮੈਂ, ਬਾਅਦ ਚ ਰਿਮ ਵੀ ਦਿਖਾਵਾਂਗਾ। ਇਹ ਮੋਡੀਫਾਈਡ ਟਾਇਰ ਨੇ ਜੀ, ਟਰੈਕਟਰਾਂ ਵਾਸਤੇ ਤੇ ਟਰਾਲੀਆਂ ਵਾਸਤੇ ਵੀ ਮਿਲ ਜਾਣਗੇ। ਚੈੱਕ ਕਰੋ ਤੁਸੀਂ, ਆਹ ਟਾਇਰ ਦੀ ਚੌੜਾਈ ਚੈੱਕ ਕਰੋ ਜੀ। ਲਓ, ਤੇ ਆਹ ਦੇਖੋ ਜੀ ਤੁਸੀਂ, ਅਲੱਗ-ਅਲੱਗ ਤਰ੍ਹਾਂ ਦੇ ਸਾਈਜ਼ ਦੇ ਵਿੱਚ ਅਵੇਲੇਬਲ ਨੇ। ਆਹ ਚੈੱਕ ਕਰੋ ਜੀ। ਵੀਰੇ, ਆਲੂ ਵਾਲਾ ਕਿਹੜਾ ਕਹਿ ਰਹੇ ਤੁਸੀਂ? ਆਹ ਜੀ?
ਆਹ ਵਾਲੇ ਆ ਪਤਲੇ ਟਾਇਰ ਹੁੰਦੇ ਆ।
ਲਓ ਜੀ, ਆਹ ਆਲੂ ਵਾਲੇ ਆ ਗਏ ਲਓ ਜੀ, ਆਲੂਆਂ ਵਾਸਤੇ ਜੀ।
ਵਾਸਤੇ ਯੂਜ਼ ਹੁੰਦੇ।
ਤੇ ਬਾਕੀ ਇੱਧਰ ਪੂਰਾ ਭੰਡਾਰ ਹੈ ਜੀ ਟਾਇਰਾਂ ਦਾ। ਆਹ ਕਰੋ ਚੈੱਕ, ਮੈਂ ਇੱਕ ਵਾਰੀ ਅੰਦਰੋਂ ਵਿਖਾ ਲੈਣਾ, ਫਿਰ ਤੁਹਾਨੂੰ ਭਾਈ ਤੋਂ ਥੋੜੇ ਜਿਹੇ ਜਿਹੜੇ ਪ੍ਰਾਈਸ ਆ ਉਹਨਾਂ ਨਾਲ ਵੀ ਜਾਣੂ ਕਰਵਾਵਾਂਗਾ। ਲਓ ਜੀ, ਆਹ ਚੈੱਕ ਕਰੋ ਜੀ।
2 ਫੁੱਟੇ ਟਾਇਰ।
ਇਹ 2 ਫੁੱਟੇ ਨੇ ਜੀ, ਇਹਨਾਂ ਦੀ ਚੌੜਾਈ ਹੈ ਜਿਹੜੀ ਇਹ 2 ਫੁੱਟ ਹੈ ਜੀ। ਕਰੋ ਚੈੱਕ। ਤੇ ਅੱਗੇ ਟਾਇਰ ਹੀ ਟਾਇਰ ਨੇ, ਉਹ ਸਾਹਮਣੇ ਉੱਪਰ ਵੀ ਪਏ ਨੇ, ਇੱਧਰ ਨਾਲ ਜੋੜੇ ਹੋਏ ਨੇ ਤੇ ਦੂਜੀ ਸ਼ਾਪ ਦੇ ਵਿੱਚ ਵੀ ਹੈਗੇ ਨੇ ਕਾਫੀ। ਅੱਛਾ ਭਾਜੀ, ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ, ਜਿਹੜਾ ਆਹ ਕਿੰਨਾ ਚੌੜਾ ਟਾਇਰ ਹੈ ਜੀ?
ਇਹ 1.5 ਫੁੱਟ ਹੈ ਜੀ।
ਲਓ ਜੀ, ਇਹ 1.5 ਫੁੱਟ, ਇਹ ਕਿੰਨਾ ਪ੍ਰਾਈਸ ਪੈ ਜਾਂਦਾ ਜੀ ਇਹਦਾ?
ਨੀਅਰ ਅਬਾਊਟ ਮੰਨ ਕੇ ਚਲੋ 24-25 ਹਜ਼ਾਰ ਦੀ ਰੇਂਜ ਵਿੱਚ ਪੈ ਜਾਂਦੇ ਆ ਰਿਮਾਂ ਸਣੇ।
ਓਕੇ ਜੀ।
With rim, tyre complete.
Okay.
ਇੱਕ ਆ ਸਾਡੇ ਕੋਲ ਆਉਂਦੀ ਹੈ ਹਾਕੀ ਗੁੱਡੀ ਜਿਹਨੂੰ ਕਹਿੰਦੇ ਨੇ।
ਅੱਛਾ ਜੀ।
ਇੱਕ ਆ ਮਿਲ ਜਾਂਦੀ, ਇਹ 22,000 ਰੁਪਏ ਦੀ ਹੈ।
ਅੱਛਾ ਜੀ।
ਵਿਦ ਰਿਮ ਕੰਪਲੀਟ।
ਜੋੜੀ?
ਜੋੜੀ ਦਾ ਰੇਟ ਹੁੰਦਾ ਜੀ।
ਓਕੇ ਜੀ। ਲਓ ਜੀ, 22,000 ਦੀ ਜੋੜੀ ਪਊਗੀ ਵਿਦ ਰਿਮ। ਠੀਕ ਹੈ ਜੀ। ਤੇ ਭਾਜੀ, ਟਾਇਰ ਦੇ ਵੱਲੋਂ ਸ਼ੰਕਾ ਕੋਈ ਜਾਂ ਕੋਈ?
ਨਹੀਂ, MRL company ਦੇ ਟਾਇਰ ਹੋਣਗੇ।
MRL?
ਹਾਂਜੀ ਹਾਂਜੀ, ਟਾਇਰ ਵਧੀਆ ਹੁੰਦੇ ਆ ਸਾਰੇ।
ਓਕੇ ਜੀ। ਲਓ ਜੀ, ਭਾਜੀ ਕਹਿੰਦੇ ਟਾਇਰ ਵਧੀਆ ਨੇ ਤੇ ਜਾਂਦੇ ਕਿਤੇ ਨਹੀਂਗੇ।
ਨਵੇਂ ਟਾਇਰ ਹੋਣਗੇ।
ਨਵੇਂ, ਬਿਲਕੁਲ ਜੀ। ਠੀਕ ਹੈ ਭਾਜੀ, ਤੇ ਇੱਧਰ ਵੀ ਆਪਣਾ ਹੀ ਹੈ ਸਾਰਾ ਨਾਲ ਜੀ?
ਹਾਂਜੀ, ਇੱਥੇ ਵੀ ਆਪਣਾ।
ਲਓ ਜੀ ਭਾਜੀ, ਆਹ ਥੋੜੇ ਜਿਹੇ ਅਲੱਗ ਜਿਹੇ ਤਰ੍ਹਾਂ ਦੇ ਟਾਇਰ ਨੇ, ਇਹਨਾਂ ਬਾਰੇ ਕੁਝ ਦੱਸੋ ਜਿਹੜੇ ਅੱਛਾ ਜੀ, ਇਹ ਬੇਲਰ ਮਸ਼ੀਨ ਜਿਹੜੀ ਹੁੰਦੀ ਆ।
ਇਹ ਬੇਲਰ ਮਸ਼ੀਨ ਦੇ ਆ ਜੀ।
ਠੀਕ ਹੈ ਜੀ। ਇਹ ਵੀ ਤੁਸੀਂ ਸਾਰਾ ਪੂਰਾ ਸੈੱਟ ਹੀ ਤਿਆਰ ਕਰਕੇ ਦਿੰਦੇ ਹੋ?
ਨਹੀਂ, ਇਹ ਸਟੱਪਨੀਆਂ ਹੁੰਦੀਆਂ ਕੰਪਲੀਟ।
ਅੱਛਾ ਅੱਛਾ ਜੀ।
ਜਿਵੇਂ ਆ ਪਈ ਆ ਦੇਖੋ।
ਤੇ ਰਿਮ ਇਹਦਾ ਜੀ, ਰਿਮ?
ਸਭ ਵਿੱਚ ਹੀ ਆ ਇਹਦੇ।
ਅੱਛਾ ਜੀ, ਲਓ ਜੀ।
ਇਹ ਕੰਪਲੀਟ ਸਟੱਪਨੀ।
ਲਓ ਜੀ, ਇਹ ਕੰਪਲੀਟ
ਸਟਾਕ ਦਿਖਾ ਸਕਦੇ ਹੋ ਤੁਸੀਂ, ਇਹਦਾ ਵੀ ਪੂਰਾ ਸਟਾਕ ਹੋਏਗਾ। ਇਹ ਹੈਰੋ ਵਿੱਚ ਵੀ ਯੂਜ਼ ਹੋ ਸਕਦਾ।
ਹਾਂਜੀ, ਲਓ।
ਬੇਲਰ ਮਸ਼ੀਨ ਦੇ ਹੈ, ਛੋਟੀ ਟਰਾਲੀਆਂ ਦੇ ਵਿੱਚ, ਜਿਵੇਂ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਹੋ।
ਪੂਰਾ ਭੰਡਾਰ ਹੈ ਮਹਾਰਾਜ, ਤੁਸੀਂ ਆਓ ਇੱਥੇ 175 ਨੰਬਰ ਕਬਾੜੀ ਮਾਰਕੀਟ ਪਟਿਆਲਾ। ਲਓ ਜੀ, ਚੈੱਕ ਕਰੋ। ਅੱਛਾ ਭਾਜੀ, ਸੈਕਿੰਡ ਹੈਂਡ ਵੀ ਹੁੰਦੇ ਆ ਆਪਣੇ ਕੋਲ ਟਾਇਰ? ਸੈਕਿੰਡ ਹੈਂਡ ਜਿਵੇਂ ਮਿਲ ਜਾਂਦੇ ਆ ਕੁਝ, ਜਿਵੇਂ ਕੋਈ 70-80% ਜਿਹੜੇ ਹੁੰਦੇ ਆ ਸਹੀ ਜੈਨੂਅਨ ਚੱਲੇ ਹੋਣ ਜਿਹੜੇ ਜੀ?
ਉਹ ਵੀ ਹੁੰਦੇ ਆ, ਮੇਨ ਸਾਡਾ ਨਵੇਂ ਦਾ ਹੀ ਮੇਨ ਹੈਗਾ।
ਅੱਛਾ ਅੱਛਾ ਜੀ। ਤੇ ਬਾਕੀ ਇੱਕੋ ਬ੍ਰਾਂਡ 'ਚ ਨੇ ਸਾਰੇ ਭਾਜੀ?
ਨਹੀਂ ਨਹੀਂ, ਅਲੱਗ ਅਲੱਗ ਸਾਈਜ਼ਸ ਹੈ। ਅੱਗੇ ਆ ਜਾਓ, ਤੁਹਾਨੂੰ ਦਿਖਾ
ਅੱਛਾ ਜੀ, ਚਲੋ ਆਪਾਂ ਹੁਣ ਅਗਲੇ ਪਾਸੇ ਜਾਂਦੇ ਆ ਜੀ, ਉੱਥੇ ਦੇਖਦੇ ਆ।
ਲਓ ਜੀ, ਇੱਕ ਵਾਰੀ ਸਟਾਕ ਚੈੱਕ ਕਰ ਲਓ ਤੁਸੀਂ। ਆਹ ਦੇਖੋ ਜੀ, ਸਾਰੇ ਟਾਇਰ, ਚੌੜੇ ਚੌੜੇ ਟਾਇਰ, ਪਤਲੇ ਪਤਲੇ ਟਾਇਰ, ਬੂਮ ਸਪਰੇਅਰ ਦੇ ਟਾਇਰ ਵੀ ਹੈਗੇ ਨੇ, ਉਹ ਵੀ ਦਿਖਾ ਦਿੰਨੇ ਆ। ਮੈਂ ਕਿਹਾ ਸਟਾਕ ਇੱਕ ਵਾਰੀ ਸਾਰਾ ਚੈੱਕ ਕਰਾ ਦਾਂ। ਤੇ ਭਾਜੀ ਕਹਿੰਦੇ ਫੁੱਲ ਗਾਰੰਟੀ ਹੈ ਟਾਇਰਾਂ ਦੀ, ਬੜੇ ਵਧੀਆ ਨੇ, MRL company ਦੇ ਨੇ। ਲਓ ਜੀ, ਤੇ ਸਾਰਾ ਸਟਾਕ ਤੁਸੀਂ ਇੱਕ ਵਾਰੀ ਆਪਦੀ ਨਿਗਾਹ ਚੋਂ ਕੱਢ ਲਓ, ਜਦੋਂ ਮਰਜ਼ੀ ਆ ਜਾਓ। ਭਾਜੀ, ਕਿੰਨੇ ਵਜੇ ਸ਼ਾਪ ਓਪਨ ਹੋ ਜਾਂਦੀ ਆਪਣੀ?
10 ਵਜੇ ਜੀ ਸਵੇਰੇ।
10 ਵਜੇ ਤੋਂ ਲੈ ਕੇ ਰਾਤ ਦੇ ਸ਼ਾਮ ਦੇ ਕਿੰਨੇ ਵਜੇ ਤੱਕ ਜੀ?
6:30 ਵਜੇ ਤੱਕ।
6:30 ਵਜੇ ਤੱਕ। ਲਓ ਜੀ, ਆ ਆ ਗਏ ਅੱਗੇ ਜੀ।
ਹੁਣ ਇਹ ਕੰਬਾਈਨ ਦੇ ਟਾਇਰ ਹੈ ਜੀ ਇਹ ਵਾਲੇ।
ਹਾਂਜੀ ਹਾਂਜੀ।
ਆ ਨਿਗਾਹ ਮਰਵਾ ਦਿਓ ਉਰੇ, 18 4 30 ਦੇ ਟਾਇਰ ਹੈ ਸਾਰੇ।
ਅੱਛਾ ਜੀ।
ਹਾਂਜੀ।
ਲਓ ਜੀ, 18 4 30 ਦਾ ਟਾਇਰ ਹੈ।
ਇਹ MRL company ਦੇ ਵਿੱਚ ਹੈ।
ਅੱਛਾ ਜੀ।
ਇਹ ਤੁਹਾਨੂੰ 38 ਤੋਂ 40 ਹਜ਼ਾਰ ਦੇ ਵਿੱਚ ਜੋੜੀ ਮਿਲ ਜੂਗੀ। ਨਵੇਂ ਟਾਇਰ।
ਲਓ ਜੀ, ਨਵੇਂ ਟਾਇਰ ਚੈੱਕ ਕਰੋ, 38 ਤੋਂ 40 ਹਜ਼ਾਰ ਦੇ ਵਿੱਚ ਜੋੜੀ ਮਿਲ ਜੂਗੀ ਤੁਹਾਨੂੰ MRL company ਦੇ ਵਿੱਚ ਕੰਬਾਈਨ ਦੇ। ਠੀਕ ਹੈ ਭਾਜੀ, ਇਹ ਕਿਵੇਂ ਇਹਨਾਂ ਦੀ ਗਾਰੰਟੀ ਗਰੂੰਟੀ ਚੱਲਣ ਦੀ ਵਧੀਆ?
ਮੈਨੂਫੈਕਚਰਿੰਗ ਫਾਲਟ ਦੀ ਹੁੰਦੀ ਹੈ ਜੀ ਬਸ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਇੱਕ ਆਹ ਸਾਡੇ ਕੋਲ ਮਿਲ ਜਾਣਗੇ ਟੀ ਗੁੱਡੀ ਦੇ।
ਕਿਹੜੇ ਜੀ?
ਟੀ ਗੁੱਡੀ ਦੇ ਆ, ਟੀ ਗੁੱਡੀ ਕਹਿੰਦੇ ਆ ਇਹਨਾਂ ਨੂੰ।
ਟੀ ਗੁੱਡੀ ਕਹਿੰਦੇ, ਹਾਂਜੀ।
ਇਹ 1016 ਦੇ ਵਿੱਚ ਮਿਲ ਜਾਏਗਾ ਤੁਹਾਨੂੰ, ਇਹਦਾ ਬਹੁਤ ਟ੍ਰੈਂਡ ਹੈ ਅੱਜਕੱਲ।
ਹਾਂਜੀ ਹਾਂਜੀ।
ਹਾਂਜੀ।
ਠੀਕ ਹੈ ਜੀ। ਲਓ ਜੀ, ਇੱਕ ਆਹ ਟਾਇਰ ਆ ਗਿਆ ਜੀ।
ਇਹ ਤੁਹਾਨੂੰ 12,500 ਦੀ ਜੋੜੀ ਮਿਲ ਜੇਗੀ।
ਓਕੇ, ਠੀਕ ਹੈ ਜੀ। ਬਾਕੀ ਭਾਜੀ ਪ੍ਰਾਈਸ ਵਗੈਰਾ?
ਇਹਦੇ ਨਾਲ ਦੇ ਆ ਵੀ ਪਏ ਹੈਗੇ ਆ।
ਪ੍ਰਾਈਸ ਵਗੈਰਾ ਜਿਵੇਂ ਕੋਈ ਆਉਂਦਾ ਦੇਖ ਕੇ ਥੋੜਾ ਬਹੁਤ ਕੋਈ ਕਰ ਲੈਂਦੇ ਹੋ ਲੈਸ ਕਿ ਨਹੀਂ ਮੌਕੇ ਤੇ ਜੀ?
ਤੁਹਾਨੂੰ ਲੈਸ ਕਰਕੇ ਹੀ ਦੱਸ ਰਿਹਾ ਭਾਜੀ।
ਠੀਕ ਹੈ, ਠੀਕ, ਓਕੇ ਭਾਜੀ। ਤੇ ਇੱਕ ਭਾਜੀ ਇੱਧਰ ਬੂਮ ਸਪਰੇਅਰ ਦੇ ਦੇਖੇ ਨੇ ਜੀ।
ਆ ਪਏ ਭਾਜੀ।
ਹਾਂਜੀ, ਲਓ ਜੀ, ਆਹ ਚੈੱਕ ਕਰੋ, ਆਹ ਬੂਮ ਸਪਰੇਅਰ ਦੇ ਲੱਗਣ ਵਾਲੇ ਬਰੀਕ ਟਾਇਰ ਨੇ। ਜਿਵੇਂ ਆਪਾਂ ਨੂੰ ਪਤਾ ਵੀ ਫਸਲਵਾੜੀ ਦੀ ਜਿਹੜੀ ਆਪਾਂ ਫਸਲ ਲਾਈ ਹੁੰਦੀ ਹੈ, ਉਹਦੇ ਵਿੱਚ ਜਦੋਂ ਟਰੈਕਟਰ ਜਾਂ ਕੋਈ ਆਪਾਂ ਵੱਡੇ ਚੌੜੇ ਟਾਇਰਾਂ ਵਾਲੀ ਚੀਜ਼ ਵਾੜਾਂਗੇ ਤਾਂ ਨੁਕਸਾਨ ਹੁੰਦਾ, ਤੇ ਥੋੜੇ ਬਰੀਕ ਟਾਇਰ ਫਸਲ ਬਚ ਜਾਂਦੀ ਹੈ ਨਾ ਭਾਜੀ?
ਹਾਂਜੀ ਭਾਜੀ।
ਲਓ ਜੀ, ਆਹ ਸਾਰਾ ਸਟਾਕ ਚੈੱਕ ਕਰੋ ਜੀ, ਦਿਖਾ ਦਈਏ ਤੁਹਾਨੂੰ ਆਲੇ ਦੁਆਲੇ। ਭਾਜੀ, ਹੁਣ ਚੱਲੀਏ ਰਿਮ ਦੇਖਣ ਉਧਰ ਜੀ?
ਹਾਂਜੀ ਭਾਜੀ, ਆਜੋ।
ਚਲੋ ਜੀ। ਲਓ ਜੀ, ਟਰਾਲੀਆਂ ਦੇ ਟਾਇਰ ਨੇ ਆ 60-70% ਕੰਡੀਸ਼ਨ ਵਾਲੇ ਤੁਹਾਨੂੰ ਮਿਲ ਜਾਣਗੇ। ਇਹ ਮੈਂ ਕਿਹਾ ਇੱਕ ਵਾਰੀ ਇਹ ਵੀ ਦਿਖਾ ਦਾਂ, ਕਰ ਲਓ ਚੈੱਕ ਜੀ। ਵੈਸੇ ਮੈਨੂੰ ਕੰਡੀਸ਼ਨ ਇੱਥੇ ਬਹੁਤ ਵਧੀਆ ਲੱਗ ਰਹੀ ਆ। ਦੇਖੋ, ਮਤਲਬ ਰੋੜਾ ਵਿੱਚ ਫਸਿਆ ਤੇ ਉੱਥੋਂ ਪਤਾ ਲੱਗਦਾ ਡੂੰਘਾਈ ਹੈਗੀ ਹੈ ਗੁੱਡੀ ਦੀ, ਹਨਾ ਜੀ। ਤੇ ਲਓ ਜੀ, ਕੁਝ ਆਹ ਨੇ ਜੀ, ਇਹ ਟਰਾਲੀਆਂ ਦੇ ਨੇ ਮੇਨਲੀ। ਤੁਸੀਂ ਦੇਖ ਲਓ ਸਾਰਾ ਸਟਾਕ ਜੀ। ਆਹ ਦੇਖੋ, ਟਾਇਰ ਤਾਂ ਕਾਫੀ ਪਿਆ ਹਨਾ ਭਾਜੀ?
ਬਹੁਤ ਪਿਆ।
ਤੇ ਕਿੰਨੇ ਕੁ ਦੀ ਰੇਂਜ 'ਚ ਭਾਜੀ ਟਰਾਲੀ ਦੀ ਜੋੜੀ ਬਣ ਜਾਂਦੀ ਹੈ ਟਾਇਰਾਂ ਦੀ? ਇਹ ਜਿਵੇਂ 60-70% ਜਿਹੜੇ ਪਏ ਹੋਣ, ਅੰਦਾਜ਼ਾ ਰੇਟ ਅੰਦਾਜ਼ਾ?
28,000 ਰੁਪਏ ਦਾ ਚੌਕੜਾ ਪੈ ਜਾਂਦਾ।
ਅੱਛਾ ਜੀ।
ਚਾਰੇ ਟਾਇਰਾਂ ਦਾ।
ਓਕੇ।
ਇਹ ਬਰੀਕ ਗੁੱਡੀ, ਮੋਟੀ ਗੁੱਡੀ।
ਉਹ ਤੇ ਮਤਲਬ ਡਿਪੈਂਡ ਕਰਦਾ।
50, 60, 70 ਪੈਸੇ ਤੱਕ ਗੁੱਡੀ ਹੁੰਦੀ ਹੈ।
ਠੀਕ।
ਆ ਮੋਟੀ ਗੁੱਡੀ ਦੇ ਨਿਗਾਹ ਮਰਵਾ ਸਕਦੇ ਹੋ ਤੁਸੀਂ।
ਲਓ ਜੀ, ਹਾਂ ਜੀ।
ਆ ਪਏ ਹੁਣ ਜਿਵੇਂ ਸੀਏਟ, MRF, JK, ਸਾਰਾ ਮਿਕਸ ਹੁੰਦਾ।
ਅਪੋਲੋ ਹਨਾ, ਸਾਰੀਆਂ ਕੰਪਨੀਆਂ ਹੈਗੀਆਂ ਨੇ।
ਸਾਰੇ।
ਲਓ ਜੀ,
ਆ MRF ਦੇ ਪਏ ਆ।
ਆ MRF ਦੇ ਨੇ ਜੀ। ਲਓ, ਕਰੋ ਚੈੱਕ। ਸੋ ਟਾਇਰ ਇਹਨਾਂ ਕੋਲ ਬਹੁਤ ਨੇ, ਹਿੱਸੇ ਆ ਗਏ, ਟਾਇਰ ਆ ਗਏ ਤੇ ਰਿਮ ਵੇਖਦੇ ਆ। ਤੇ ਬਾਈ ਹਰੀ ਪਿੱਛੇ ਖਰਾਦ ਦਾ ਇਹਨਾਂ ਦਾ ਬਹੁਤ ਵਧੀਆ ਸਿਸਟਮ ਹੈ, ਤੁਹਾਨੂੰ ਉਹ ਵੀ ਨਾਲ ਨਾਲ ਦਿਖਾ ਦਿੰਨੇ ਆ ਜੀ।
ਆਪੇ ਇਹ 1000 ਵੀ ਦੇ ਸਰ।
ਲਓ ਜੀ, ਆ ਵੀ ਕਰ ਲਓ ਚੈੱਕ। ਲਓ ਜੀ, ਜਨਰੇਟਰਾਂ ਦੇ ਤੇ ਛੋਟੀਆਂ ਟਰਾਲੀਆਂ ਦੇ ਕੰਮ ਆਉਣ ਵਾਲੇ ਆ ਐਕਸਲ ਨੇ ਜੀ, ਜਿਨ੍ਹਾਂ ਨੂੰ ਹਿੱਸੇ ਵੀ ਕਹਿ ਸਕਦੇ ਆ। ਲਓ ਜੀ, ਇਹ ਤੁਹਾਨੂੰ ਇਹ ਵੀ ਇੱਥੋਂ ਮਿਲ ਜਾਣਗੇ ਜੀ, ਚੈੱਕ ਕਰੋ। ਤੇ ਪੂਰੀ ਭਾਜੀ ਨੇ ਇੰਡਸਟਰੀ ਪੂਰੀ ਲਾਈ ਹੋਈ ਹੈ, ਦੇਖੋ, ਕਰੋ ਚੈੱਕ। ਪਹਿਲਾਂ ਆਪਾਂ ਇਧਰੋਂ ਦਿਖਾਇਆ ਸੀ ਤੁਹਾਨੂੰ, ਇਧਰਲੇ ਪਾਸਿਓਂ ਆਪਾਂ ਆਏ ਸੀ ਸਾਹਮਣੇ ਉਧਰੋਂ, ਤੇ ਹੁਣ ਸਾਰਾ ਤੁਹਾਨੂੰ ਇੱਧਰ ਦਿਖਾਉਂਦੇ ਆ। ਲਓ ਜੀ, ਆਹ ਪਏ ਨੇ ਹਿੱਸੇ, ਚੈੱਕ ਕਰੋ ਤੁਸੀਂ, ਭੰਡਾਰ ਹੈ ਜੀ ਪੂਰਾ।
ਇਹ ਰੇਲਵੇ ਦੇ ਐਕਸਲ ਹੈ ਜੀ ਸਾਰੇ।
ਇਹ ਰੇਲ ਵਾਲੇ ਨੇ ਜੀ ਸਾਰੇ, ਕਰੋ ਚੈੱਕ ਜੀ ਰੇਲ ਵਾਲੇ ਐਕਸਲ ਤੁਸੀਂ। ਚਲੋ ਜੀ, ਹੁਣ ਉਹ ਦੂਜੇ ਭਾਜੀ, ਇਹ ਤੁਸੀਂ ਆਪ ਤਿਆਰ ਕਰ ਰਹੇ ਹੋ ਫਿਰ ਨਾ ਜਿਹੜੇ?
ਹਾਂਜੀ, ਇਹ ਚੌਰਸ ਆ ਗਏ।
ਇਹ ਚੌਰਸ ਨੇ, ਉਹ ਗੋਲ ਵਾਲੇ ਸੀਗੇ, ਆਹ ਚੌਰਸ ਨੇ ਜੀ। ਇਹ ਭਾਜੀ
ਉਹ ਰੇਲਵੇ ਦੇ ਆ ਗਏ ਤੇ ਆਹ ਵਾਲੇ ਜਿਹੜੇ ਆ ਨਾਰਮਲ ਛੋਟੀ ਟਰਾਲੀਆਂ ਵਾਸਤੇ।
ਛੋਟੀਆਂ
ਅੱਜ ਕੱਲ ਗੱਠਾਂ ਦੀ ਟਰਾਲੀ ਵਾਸਤੇ ਬਹੁਤ ਟ੍ਰੈਂਡ ਚੱਲਿਆ ਹੋਇਆ।
ਹਾਂਜੀ ਹਾਂਜੀ।
ਤੇ ਉਹਦੇ ਵਾਸਤੇ ਆ ਐਕਸਲ ਅਸੀਂ ਤਿਆਰ ਕਰ ਰਹੇ ਹਾਂ, ਲੰਬੇ ਐਕਸਲ।
ਅੱਛਾ, ਵਧੀਆ ਪੂਰਾ ਕਾਰਡ ਕੱਢਦਾ ਜੀ?
ਹਾਂਜੀ ਹਾਂਜੀ, ਪੂਰਾ ਜੀ।
ਹਾਂ ਭਾਜੀ, ਬਹੁਤ ਨਿੱਗਰ ਹੈ ਇਹਦਾ ਹਨਾ ਜੀ। ਕਿੰਨਾ ਵਜਨ ਰਹਿੰਦਾ ਤੁਹਾਡੇ ਹਿਸਾਬ ਨਾਲ ਇੱਕ ਦਾ ਅੰਦਾਜ਼ਾ?
ਇਹ ਵੈਸੇ ਤਾਂ ਐਕਸਲ ਦੀ ਮੋਟਾਈ ਦੇ ਹਿਸਾਬ ਨਾਲ ਹੁੰਦਾ ਹੈ। ਲਗਭਗ 2 ਕੁਇੰਟਲ, 2.25 ਕੁਇੰਟਲ ਨਾਰਮਲ ਸਟਾਰਟਿੰਗ ਹੁੰਦੀ ਹੈ ਜਿਹੜੀ ਗੱਠਾਂ ਵਾਲੀ ਟਰਾਲੀ ਦੀ ਹੁੰਦੀ ਹੈ।
ਹਾਂਜੀ ਹਾਂਜੀ, ਕਿਉਂਕਿ ਵਜਨ ਬਹੁਤ ਜ਼ਿਆਦਾ ਆ ਜਾਂਦਾ ਉੱਤੇ।
ਜਿੰਨਾ ਮਰਜ਼ੀ ਵਜਨ ਪਾਓ, ਉਹਦਾ ਕੋਈ ਚੱਕਰ ਨਹੀਂ।
ਅੱਛਾ ਜੀ।
ਹਾਂਜੀ।
ਠੀਕ ਹੈ।
ਵਜਨ ਦੀ ਕਪੈਸਿਟੀ ਦੇ ਹਿਸਾਬ ਨਾਲ ਤੁਹਾਨੂੰ ਜਿਹੜਾ ਐਕਸਲ ਅਸੀਂ ਤਿਆਰ ਕਰਕੇ ਦਿਆਂਗੇ।
ਠੀਕ ਹੈ ਜੀ।
ਹਾਂਜੀ।
ਓਕੇ ਭਾਜੀ। ਤੇ ਲਓ ਜੀ, ਆ ਸਾਰੇ ਐਕਸਲ ਹੀ ਐਕਸਲ ਇੱਥੇ ਪਏ ਨੇ। ਤੇ ਹੁਣ ਰਿਮ ਵਿਖਾਉਣਗੇ ਭਾਜੀ। ਭਾਜੀ, ਪਿਕਅਪ ਦੇ ਰਿਮ ਵਿਖਾਓ ਪਹਿਲਾਂ, ਪਿਕਅਪ ਦੇ ਜੀ।
ਆ ਵੀ ਛੋਟੇ ਐਕਸਲ ਨੇ।
ਹਾਂ ਯਾਰ, ਛੋਟੇ ਆ ਗਏ ਜੀ।
ਇਹ ਨਵੇਂ ਰਿਮ ਆਉਂਦੇ ਆ ਛੋਟੀਆਂ ਟਰਾਲੀਆਂ ਦੇ।
ਅੱਛਾ, ਇਹ ਛੋਟੀਆਂ ਟਰਾਲੀਆਂ ਦੇ ਰਿਮ ਦੇਖੋ ਜੀ। ਕਿੰਨੇ ਦੀ ਪੈਂਦੀ ਭਾਜੀ ਜੋੜੀ ਇਹ?
ਇਹ ਲਗਭਗ ਤੁਸੀਂ ਮੰਨ ਕੇ ਚੱਲੋ ਵਜਨ ਦੇ ਹਿਸਾਬ ਨਾਲ ਹੈ।
ਜੀ।
ਜਿਵੇਂ ਕੋਈ ਹਲਕਾ ਰਿਮ ਹੈ, ਉਹ 6-700 ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ।
ਓਕੇ।
ਹਾਂਜੀ, 900 1000 ਰੁਪਏ ਤੱਕ ਇੱਕ ਰਿਮ ਜਾਂਦਾ ਹੈ।
ਅੱਛਾ ਜੀ, 900 ਤੋਂ 1000 ਰੁਪਏ ਤੱਕ।
ਹਾਂਜੀ।
ਠੀਕ ਹੈ ਜੀ। ਤੇ ਆ ਵੀ ਰਿਮ ਸਾਰੇ ਨੇ?
ਪਿਕਅਪ ਦੇ, ਗੱਡੀਆਂ ਦੇ 715 ਦੇ, 16 ਦੇ।
ਅੱਛਾ ਜੀ।
ਪਿਕਅਪ ਦੇ ਰਿਮ ਹੁੰਦੇ ਆ ਵਾਲੇ।
ਓਕੇ, ਇਹਦਾ ਕੀ ਪ੍ਰਾਈਸ ਰਹੂਗਾ ਜੀ?
ਇਹ 5000, 5000 ਦਾ ਜੋੜਾ ਹੈ ਜੀ।
5000 ਦਾ ਜੋੜਾ।
ਆਹ ਸਾਰੇ ਦੇ ਨਾਲ ਦੇ ਹੀ ਨੇ।
ਲਓ ਜੀ, ਕਰੋ ਚੈੱਕ ਸਾਰਾ। ਵਾਧੂ ਜਿੰਨਾ ਮਰਜ਼ੀ ਸਮਾਨ ਲੈ ਜਾਓ ਆਣ ਕੇ ਬਸ। ਸੈਕਿੰਡ ਹੈਂਡ ਵੀ ਮਿਲ ਜਾਣਗੇ ਭਾਜੀ?
ਨਵੇਂ ਹੀ ਹੁੰਦੇ ਆ ਭਾਜੀ।
ਅੱਛਾ, ਸਾਰੇ ਨਵੇਂ ਰੱਖਦੇ ਹੋ?
ਹਾਂਜੀ, ਪੁਰਾਣੇ ਦੇ ਵਿੱਚ ਫਿਰ ਦਿੱਕਤ ਰਹਿੰਦੀ ਹੈ, ਨਵੇਂ।
ਆਹ ਵੀ ਨੇ ਕੁਛ। ਆਹ ਕਿਹੜੇ ਨੇ ਜੀ? ਇਹ ਵੀ ਉਹੀ?
ਇਹ ਵੀ ਰੇਹੜੀ ਦੇ ਨੇ। ਇਹ ਕੋਈ ਹਲਕਾ ਰਿਮ ਆ ਗਿਆ, ਇਹਦੇ ਚ ਵੈਰਾਈਟੀ ਬਹੁਤ ਹੈ।
ਓਕੇ ਜੀ।
ਡਿਮਾਂਡ ਦੇ ਅਕੋਰਡਿੰਗ।
ਠੀਕ ਹੈ ਜੀ।
ਇਹ ਜੀਪ ਦੇ ਰਿਮ ਆ ਜਾਂਦੇ ਸਾਡੇ ਕੋਲ ਨਵੇਂ ਪੈਕਿੰਗ ਬੰਦ।
ਅੱਛਾ ਜੀ, ਜੀਪ ਵਾਸਤੇ।
ਉਹ ਟਾਇਰ ਦਿਖਾ ਦਿਓ ਉੱਪਰ ਜੀਪ ਦੇ।
ਲਓ ਜੀ, ਇਹ ਜੀਪ ਦੇ ਟਾਇਰ ਨੇ ਸਾਰੇ, ਕਰੋ ਚੈੱਕ, ਬੜੇ ਵਧੀਆ ਨੇ ਜੀ ਇਹ। ਲਓ ਜੀ ਭਾਜੀ, ਮੇਨਲੀ ਜਿਹੜੇ ਰਿਮ ਆਪਣੇ ਕੋਲ ਕਾਹਦੇ ਕਾਹਦੇ ਨੇ? ਇੱਕ ਤਾਂ ਪਿਕਅਪ ਦੇ ਆਪਾਂ ਦੇਖ ਲਏ ਆ ਤੇ ਉਹਦੇ ਰੇਹੜੀ ਦੇ ਦੇਖ ਲਏ।
ਹਾਂਜੀ ਹਾਂਜੀ।
ਹਾਂਜੀ।
ਸਾਰੇ ਹੀ ਤਿਆਰ ਕਰ ਦਿੰਦੇ ਆ।
ਅੱਛਾ ਅੱਛਾ ਜੀ, ਤੁਸੀਂ ਆਪ ਵੀ ਤਿਆਰ ਕਰ ਦਿੰਦੇ ਹੋ?
ਹਾਂਜੀ।
ਠੀਕ ਹੈ ਜੀ। ਤੇ ਆਹ ਭਾਜੀ ਇੱਧਰ ਲਿਆ ਵਾਲੇ?
ਇਹ ਵੀ ਨੇ ਜੀ ਛੋਟੀ ਟਰਾਲੀਆਂ ਦੇ। ਡਬਲ ਟਾਇਰ ਦੇ ਰਿਮ ਹੁੰਦੇ ਆ।
ਅੱਛਾ ਜੀ, ਠੀਕ ਹੈ ਜੀ। ਲਓ ਜੀ, ਇੱਧਰ ਟਾਇਰ ਚੈੱਕ ਕਰੋ ਤੁਸੀਂ, ਟਾਇਰ ਹੀ ਟਾਇਰ।
ਆਹ ਰਿਮ ਭਾਜੀ ਵੱਡੇ ਪਏ ਜਿਹੜੇ?
ਹਾਂਜੀ, ਇਹ 10 ਨਟੇ ਟਰੱਕਾਂ ਵਾਸਤੇ, ਟਰਾਲੀਆਂ ਵਾਸਤੇ। ਓਕੇ। ਇਹ ਉਹਦੇ ਚ ਯੂਜ਼ ਹੁੰਦੇ ਆ।
ਠੀਕ ਹੈ।
ਆ ਨਿਗਾਹ ਮਰਵਾ ਸਕਦੇ ਹੋ ਜੀ।
ਲਓ ਜੀ।
ਹਾਂਜੀ।
ਚੈੱਕ ਕਰੋ ਤੁਸੀਂ।
ਇਹ ਨਵੇਂ ਨੇ।
ਅੱਛਾ ਜੀ।
ਹਾਂਜੀ।
ਤੇ ਟਾਇਰਾਂ ਦੀ ਵੈਰਾਈਟੀ ਭਾਜੀ ਬਹੁਤ ਜ਼ਿਆਦਾ ਵਧੀਆ, ਐਨ ਨਵੇਂ ਪਏ ਨੇ, ਚਮਕਦੇ ਟਾਇਰ ਹੈ। ਲਓ ਜੀ, ਕਰੋ ਚੈੱਕ। ਮਸ਼ੀਨ ਦੇਖੀ ਭਾਈ, ਚੱਲੀ ਅੰਦਰਲੇ ਪਾਸੇ ਮਾੜਾ ਜਿਹਾ ਇੱਕ ਵਾਰੀ ਦੇਖ ਲਈ ਕੀ ਸਿਸਟਮ ਉਹਤੇ ਬਣ ਰਹੇ ਨੇ ਜੀ।
ਅੰਦਰ?
ਹਾਂਜੀ ਹਾਂਜੀ।
ਹਾਂ।
ਤੇ ਲਓ ਜੀ, ਭਾਈ ਹੋਣੀ ਸਾਰੇ ਆਪ ਚੀਜ਼ਾਂ ਤਿਆਰ ਕਰਦੇ ਆ ਤੇ ਇਹ ਇਹਨਾਂ ਦੀ ਮਸ਼ੀਨਾਂ ਵਗੈਰਾ ਖਰਾਬ ਆ, ਇੱਧਰ ਲੱਗਾ, ਅੱਗੇ ਆਪਾਂ ਜਾ ਨਹੀਂ ਸਕਦੇ, ਰਸਤੇ ਸਮਾਨ ਹੈ। ਤੇ ਲਓ ਜੀ, ਆ ਸਾਰਾ ਸਮਾਨ ਆ ਗਿਆ, ਤੁਹਾਨੂੰ ਸਾਰਾ ਕੁਝ ਇੰਟਰੋਡਿਊਸ ਕਰਾਤਾ ਹੈ ਜੀ। ਸੋ ਇਦਾਂ ਦੀਆਂ ਚੀਜ਼ਾਂ ਆਪਾਂ ਇਨਫੋਰਮੇਸ਼ਨ ਤੁਹਾਡੇ ਲਈ ਵਲੌਗ ਜਿਹੜੇ ਆ ਉਹ ਲੈ ਕੇ ਆਉਂਦੇ ਰਹਿੰਦੇ ਆ ਜੀ। ਤੇ ਕਰੋ ਚੈੱਕ ਸਮਾਨ ਨਾਲ ਨਾਲ। ਉਧਰਲੇ ਪਾਸੇ ਸ਼ੁਰੂ ਹੋ ਕੇ ਹੁਣ ਆਪਾਂ ਦੂਜੇ ਪਾਸੇ ਆ ਗਏ ਆ ਜੀ ਸ਼ਾਪ ਦੇ। ਘੱਟੋ ਘੱਟ 200 ਫੁੱਟ ਲੰਬਾ ਹੋਣਾ ਵੀਰ ਜੀ, ਹਨਾ?
ਹਾਂਜੀ।
ਇੱਧਰ ਤੇ ਇੱਧਰਲਾ ਪਾਸਾ ਜੀ। ਲਓ ਜੀ, ਲਓ ਜੀ, ਆ ਕੁਝ ਟਰਾਲੀਆਂ ਦੇ ਰਿਮ ਨੇ ਜੀ ਤੇ ਇਹਦੇ ਵਿੱਚ ਅਲੱਗ-ਅਲੱਗ ਨੇ, 8 ਦਸਾ, 8 ਨਟਾ ਤੇ 10 ਨਟਾ, ਜਿਹੜਾ ਉਹ ਅਲੱਗ-ਅਲੱਗ ਜਿਹੜੇ ਵੇਰੀਐਂਟ ਤੁਹਾਨੂੰ ਮਿਲ ਜਾਣਗੇ, ਚੈੱਕ ਕਰ ਲਓ ਤੁਸੀਂ। ਤੇ ਜੇ ਕੀਮਤ ਦੀ ਗੱਲ ਕਰੀਏ ਤੇ ਭਾਜੀ ਹੋਣੀ ਕਹਿੰਦੇ ਵੀ 3000 ਤੋਂ 32-3300 ਤੱਕ, ਹਨਾ ਜੀ?
ਹਾਂਜੀ ਵੀਰ ਜੀ।
3000 ਤੋਂ 32-3300 ਤੱਕ ਜਿਹੜੇ ਉਹ ਮਿਲ ਜਾਣਗੇ ਜੀ। ਲਓ।
ਇੱਕ ਰਿਮ ਹੈ ਜੀ।
ਹਾਂਜੀ, ਇੱਕ ਇੱਕ ਦੀ ਗੱਲ ਕਰ ਰਹੇ, ਜੋੜੇ ਦੀ ਨਹੀਂ। ਸੋ ਦੋ ਤੁਹਾਨੂੰ 6000 6500 ਦੇ ਨੇੜੇ ਤੇੜੇ ਮਿਲ ਜਾਣਗੇ ਜੀ। ਲਓ, ਕਰੋ ਚੈੱਕ ਜੀ। ਇਹ 10 ਨਟਾਂ ਵਾਲੇ ਆ ਗਏ ਜੀ, ਹਨਾ ਜੀ?
ਹਾਂਜੀ, 10 ਨਟਾ, 8 ਨਟਾ।
8 ਵਾਲੇ ਆ ਗਏ ਜੀ। 2, 4, 6 ਤੇ 2 8, ਗਿਣਤੀ ਕਰ ਲਓ ਜੀ ਨਾਲ ਦੀ ਨਾਲ। ਲਓ ਜੀ, ਅਲੱਗ-ਅਲੱਗ ਚੀਜ਼ਾਂ ਨੇ ਜੀ। ਬਾਕੀ ਆ ਗਈ ਸ਼ਾਪ ਭਾਜੀ ਹੋਰਾਂ ਦੀ, 175 ਨੰਬਰ ਜੀ। ਹਾਂਜੀ ਭਾਜੀ, ਇਹਨਾਂ ਟਾਇਰਾਂ ਬਾਰੇ ਥੋੜਾ ਜਿਹਾ ਦੱਸੋ ਜੀ, ਇਹ ਜਿਹੜੇ
ਇਹ 1220 ਦੇ ਟਾਇਰ ਹੈ ਜੀ।
ਅੱਛਾ ਜੀ।
ਇਹ ਹੈਵੀ ਡਿਊਟੀ ਟਾਇਰ ਹੈ।
ਓਕੇ ਜੀ।
ਤੇ ਚਾਹੇ ਤੁਸੀਂ ਸਿੰਗਲ ਟਾਇਰ ਵੀ ਪਾਉਂਗੇ, ਡਬਲ ਟਾਇਰ ਦਾ ਕੰਮ ਦੇਣਗੇ।
ਬਿਲਕੁਲ।
ਵਜਨ ਜਿੰਨਾ ਮਰਜ਼ੀ ਪਾਓ ਇਹਨਾਂ 'ਚ।
ਫਲੈਟ ਬਹੁਤ ਜ਼ਿਆਦਾ ਨਾ ਇਹ।
ਹਾਂਜੀ ਹਾਂਜੀ, ਇਹ ਬਹੁਤ ਹੈਵੀ ਡਿਊਟੀ ਟਾਇਰ ਨੇ।
ਅੱਛਾ ਜੀ।
ਇੱਧਰ ਵੀ ਨਿਗਾਹ ਮਰਵਾ ਦਿਓ, ਆ ਦੋ ਤਿੰਨ ਮਾਡਲ ਆਉਂਦੇ ਆ ਇਹਨਾਂ ਵਿੱਚ। ਆ ਵੀ 1220 ਦੇ ਆ।
ਕਰੋ ਚੈੱਕ ਜੀ।
ਹਾਂਜੀ।
ਲਓ।
ਇਹ ਬੋਰਿੰਗ ਮਸ਼ੀਨ ਨੂੰ ਬਹੁਤ ਪੈ ਰਹੇ ਆ ਅੱਜਕੱਲ।
ਅੱਛਾ, ਬੋਰਾਂ ਵਾਲੀ ਮਸ਼ੀਨ ਨੂੰ ਜੀ।
ਹਾਂਜੀ।
ਤੇ ਇੱਧਰ ਵੀ ਸਾਰੇ ਆਪਣੇ ਨੇ ਜੀ ਆ?
ਆਪਣੇ ਹੀ ਹੈ ਜੀ ਸਰ।
ਲਓ ਜੀ, ਇਹ ਸਾਰੇ ਢਿੱਗਾਂ ਦੇ ਢਿੱਗ ਨੇ। ਇੱਧਰ ਹੀ ਇਹਦੇ ਸਾਹਮਣੇ ਨੇ ਇਹਨਾਂ ਦੇ ਸ਼ਾਪ ਦੇ, ਉਹ ਸਾਹਮਣੇ ਸ਼ਾਪ ਆ ਗਈ।
ਇੱਕ ਆਹ 1000 ਵੀ ਦਾ ਟਾਇਰ ਇੱਧਰ ਵੀ ਦਿਖਾ ਦਿਓ ਤੁਸੀਂ।
ਲਓ ਜੀ।
ਜੇ ਥੋੜੀ ਕੋਈ ਘੱਟ ਰੇਂਜ ਦੇ ਮੰਗਦੇ ਆ।
ਅੱਛਾ ਜੀ।
4500, 5000 ਦੀ ਰੇਂਜ ਵਿੱਚ ਆ ਵੀ ਟਾਇਰ ਹੈਗੇ ਆ 1000 ਵੀ ਦੇ।
ਓਕੇ ਜੀ।
ਹਾਂਜੀ, ਆ ਸਾਰਾ ਜਿਹੜਾ 4500 ਤੋਂ 5000 ਦੀ ਰੇਂਜ ਵਾਲੇ ਨੇ।
ਲਓ ਜੀ, ਕਰੋ ਚੈੱਕ ਤੁਸੀਂ।
ਜੇ ਕੋਈ ਹਲਕੀ ਰੇਂਜ ਮੰਗਦਾ ਉਹਨਾਂ ਵਾਸਤੇ ਨੇ।
ਹਾਂਜੀ।
ਜਿਹੜੀ ਵਧੀਆ ਰੇਂਜ ਆ ਤੁਹਾਨੂੰ ਪਹਿਲਾਂ ਦੱਸਿਆ ਹੀ ਸੀ ਉਹ।
ਹਾਂਜੀ ਹਾਂਜੀ। ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ ਤੇ ਆਪਾਂ ਤੁਹਾਨੂੰ ਇਨਫੋਰਮੇਸ਼ਨ ਦੇਤੀ ਆ। ਇੱਥੋਂ ਆਪਾਂ ਨੂੰ ਟਰਾਲੀਆਂ ਦੇ ਟਾਇਰ ਤੇ ਟਰੱਕਾਂ ਦੇ ਟਾਇਰ, ਬੋਰਿੰਗ ਮਸ਼ੀਨਾਂ ਦੇ ਟਾਇਰ ਮਿਲ ਜਾਣਗੇ, ਰਿਮ ਮਿਲ ਜਾਣਗੇ। ਸੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਇਹ ਵਲੌਗ ਜੀ। ਧੰਨਵਾਦ।